ਆ ਜਾਓ ਬਈ ਸੱਜਣੋ, ਆ ਜਾਓ, ਦੋ ਚਾਰ ਜਣੇ ਗੱਲਾਂ ਕਰ ਲਈਏ ਕੁਛ। ਤੁਹਾਡੇ ਨਾਲ ਗੱਲ ਗੁੱਲ ਕਰਕੇ ਹੌਸਲਾ ਰਹਿੰਦਾ, ਹੋਰ ਕੀ ਆ। ਮੈਂ ਗੱਲ ਸ਼ੁਰੂ ਕਰਦਾ, ਚਲੋ ਜੇ ਜਦ ਤੱਕ ਕੋਈ ਆ ਗਿਆ ਤਾਂ ਫਿਰ ਦੁਬਾਰਾ ਕਰ ਲਵਾਂ। ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਦੂਜਾ ਮੌਸਮ ਇੱਥੇ, ਮੈਂ ਸਿਹਤ ਮੈਂ ਬਿਮਾਰ ਸੀ ਤੇ ਨੈੱਟ ਵੀ ਇੱਥੇ ਦਾ ਬਿਮਾਰ ਸੀ। ਤੇ ਸਰਬਾਲਾ ਜੀ ਬਾਰੇ ਇੰਗਲੈਂਡ ਤੋਂ ਬਹੁਤ ਸਾਰੀਆਂ ਗੱਲਾਂ ਹੋਈਆਂ। ਅਠਾਰਾਂ ਪਾਉਂਡ ਦੀ ਟਿਕਟ ਹੈ ਸ਼ਾਇਦ ਉੱਥੇ। ਉਹ ਕਹਿੰਦੇ ਸਰਬਾਲਾ ਜੀ ਬਾਰੇ ਗੱਲ ਕਰ ਜਿਹਦਾ ਐਡਾ ਰੌਲਾ ਆ, ਹਨਾ। ਚਲੋ ਦੋ ਜਣੇ ਆ ਗਏ ਭਰਾ, ਕੋਈ ਇਹ ਫਿਲਮ ਲਾਈਨ ਦੇ ਹੋਣੇ ਮੈਨੂੰ ਲੱਗਦਾ ਵੀ ਜਿਹੜੇ ਹਾਏ ਹੈਲੋ ਨਹੀਂ ਬੋਲੇ, ਆਪਣੇ ਬੰਦੇ ਤਾਂ ਬੋਲ ਦਿੰਦੇ ਆ, ਕੋਈ ਚੱਕਰ ਨਹੀਂ। ਉਹ ਸਰਬਾਲਾ ਜੀ ਬਾਰੇ ਕੱਲ੍ਹ ਕੁੱਲ ਨੂੰ ਵੀਡੀਓ ਪਾ ਦਊਂਗਾ। ਹੂੰ। ਵਿੱਕੀ ਧੂਤਾ, good afternoon, good afternoon, good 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 afternoon ਬਾਈ ਜੀ। ਧੂਤੇ ਦੇ ਨਾਂ ਤੋਂ ਮੇਰੇ ਵੀ ਅੰਗਰੇਜ਼ੀ ਮੂੰਹ 'ਚ ਫਸ ਗਈ, ਦੇਖ ਲਓ। ਇਹ ਵਿੱਕੀ ਧੂਤਾ ਜੀ, ਇਹ ਤੁਹਾਡਾ ਕੋਈ ਵਾਕਫ ਹੈ ਇਹ ਜਿਹੜਾ ਧੂਤਾ ਜਿਹੜਾ? ਦੇਖ ਲਓ, ਪਹਿਲਾ ਬੰਦਾ ਧੂਤਾ ਹੀ ਆਇਆ ਜਿਹੜਾ ਇਹ ਫਿਲਮ ਦੇ ਵਿੱਚ ਹੈ ਸਰਬਾਲਾ ਜੀ 'ਚ। Welcome. ਹਾਂ, ਬੈਲ ਬੈਲ ਬੈਲੋ ਵੀ ਟਰੀ ਕੁਛ ਕਰਕੇ ਆ ਬਾਈ ਉਹਨਾਂ ਦਾ। ਕਹਿੰਦੇ ਕਿਵੇਂ ਆ? ਮੈਂ ਠੀਕ ਆ ਬ੍ਰਦਰ, ਤੁਸੀਂ ਸੁਣਾਓ। ਉਹ ਆਪਾਂ ਇਹਦੀ ਗੱਲ ਕਰਨੀ ਸੀ, ਦੋ ਦਿਨ ਤੋਂ ਮੈਂ ਵੀ ਬਿਮਾਰ ਸੀ ਤੇ ਮੇਰਾ ਨੈੱਟ ਵੀ ਬਿਮਾਰ ਸੀ। ਤੇ ਕਹਿੰਦਾ ਮੈਂ ਮੰਨਤ ਮੰਗੀ ਸੀ ਵੀ ਜਦੋਂ ਤਾਊ ਮੇਰਾ ਆਊਗਾ ਮੈਂ ਪ੍ਰਸ਼ਾਦ ਚੜਾਊਂਗਾ। ਉਹ ਗੱਲ ਅੱਜ ਵੀ ਮੇਰੇ ਦਿਲ 'ਚ ਹੈ ਜੀ ਇਸ ਬੱਚੇ ਦੀ। ਤੇ ਦੱਤਾ ਜੀ ਸੌਰੀ ਹੈ, ਧੂਤਾ ਲਿਖੋ, ਧੂਤਾ ਮੈਨੂੰ ਉਹ ਉਹਦਾ ਯਾਦ ਆਈ ਜਾਂਦਾ ਨਾ। ਦੱਤਾ ਜੀ, ਹਾਂ ਹੁਣ ਮੈਂ ਧਿਆਨ ਨਾਲ ਪੜ੍ਹਿਆ ਕਰੂੰ, ਮੇਰਾ ਆਪਰੇਸ਼ਨ ਹੋਣ ਵਾਲਾ ਅੱਖ ਦਾ, ਦਿਖਦਾ ਵੀ ਘੱਟ ਹੈ ਤਾਂ। ਵਿੱਕੀ ਦੱਤਾ ਜੀ, ਅੱਛਾ ਸੌਰੀ ਯਾਰ ਦੱਤਾ ਜੀ, ਆਪਾਂ ਖੁਸ਼ ਨਹੀਂ ਖੁਸ਼ ਨਹੀਂ। ਕਹਿੰਦਾ ਅੱਛਾ ਆਪਣਾ ਕੁਛ ਨਹੀਂ, ਓਕੇ ਓਕੇ ਠੀਕ ਹੈ ਜੀ। ਗਗਨ ਮਹਿਰਾ ਜੀ ਕੀ ਹਾਲ? ਹਾਂ ਠੀਕ ਹੈ ਗਗਨ ਜੀ, ਤੁਸੀਂ ਸੁਣਾਓ, ਤੁਸੀਂ ਠੀਕ ਹੋ? ਕੋਈ ਨਹੀਂ, ਮੈਂ ਤਾਂ ਨਹੀਂ ਇਹਨਾਂ ਦੇ ਬੋਲਣਾ ਸੀ, ਚਲੋ ਹੁਣ ਕੀ ਬੋਲਣਾ, ਸੱਚ ਤਾਂ ਬੋਲਣਾ ਚਾਹੀਦਾ ਕਿਸੇ ਕਿਸੇ ਨੂੰ। ਜਿਹੜੀ ਫਿਲਮ ਆਈ ਹੈ ਇਹ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ, ਇਹ ਜਿਹੜੀ ਸਰਬਾਲਾ ਜੀ? ਸਰਬਾਲਾ ਮੈਂ ਹੈਰਾਨ ਹੈ, ਫੁੱਫੜ ਯਾਰ ਉਹਦਾ ਦੇਖੋ ਘੱਟ ਉਮਰ ਦਾ ਲੱਗਦਾ, ਜਿਹੜੇ ਜਵਾਕ ਹੈ ਉਹ ਸਾਲੇ ਪੱਕੜ ਜਿਹੇ ਲੱਗਦੇ ਹਨਾ। ਉਹ ਚੀਜ਼ ਡਾਇਰੈਕਟਰ ਤਾਂ ਸਿਆਣਾ ਸੀ, ਕਿਉਂ ਇਦਾਂ ਹੋਇਆ? ਜਾਂ ਫਿਰ ਐਕਟਰਾਂ ਦੀ ਚੱਲਦੀ, ਆਪਾਂ ਪੂਰਾ ਵੇਰਵਾ ਕੱਲ੍ਹ ਨੂੰ ਇਹਦਾ ਪਾ ਦਾਂਗੇ, ਕੱਲ੍ਹ ਨੂੰ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ। ਹਾਂ ਸੌਰੀ ਮੈਂ ਵੀਡੀਓ ਨਹੀਂ ਪਾ ਸਕਿਆ, ਮੇਰੀ ਤਬੀਅਤ ਸੀ ਇੱਕ ਖਰਾਬ ਤੇ ਇੱਕ ਮੀਂਹ ਸੀਗਾ, ਨੈੱਟ ਸਹੀ ਨਹੀਂ ਚੱਲਦਾ ਸੀ।
ਤੇ ਹੋਰ ਸਭ ਵਧੀਆ ਨਾ ਸਾਰੇ? ਚਾਰ ਮਿੰਟ ਪਤਾ ਨਹੀਂ ਕਦੋਂ ਹੋ ਗਏ ਗੱਲ ਕਰਦੇ ਕਰਦੇ ਆਪਾਂ ਨੂੰ। ਅੰਗਰੇਜ਼ੀ ਬਹੁਤ ਲਿਖਦੇ ਕਈ ਬੰਦੇ ਭਰਾਵੋ। ਤੇ ਦੇਖੀ ਤੁਹਾਡੇ ਚੋਂ ਕਿਸੇ ਨੇ ਫਿਲਮ? ਜਿੰਨੇ ਜਣੇ ਬੰਦੇ ਤੁਸੀਂ ਗੱਲ ਕਰਦੇ ਮੇਰੇ ਨਾਲ ਜਾਂ ਦੇਖਦੇ ਆ, ਕਿਸੇ ਨੇ ਦੇਖੀ ਆ ਸਰਬਾਲਾ ਜੀ? ਮੈਨੂੰ ਇਹਦੇ ਬਾਰੇ ਬਹੁਤ ਕੁਝ ਪਤਾ ਲੱਗਾ। ਕੋਈ ਬੰਦਾ ਗਿਆ ਸੀਗਾ ਫਿਲਮ ਦੇਖਣ, ਉਹ ਦੱਸਦਾ ਸੀ, ਕਹਿੰਦਾ ਬਈ ਬਹੁਤ ਕੁਛ ਜਿਨ੍ਹਾਂ ਦੇ ਇੰਸਟਾਗ੍ਰਾਮ ਤੇ ਵੀ ਆ, ਉਹ ਝੂਠ ਬੋਲਣ ਦਾ ਪੈਸਾ ਦਿੰਦੇ ਆ ਸੱਤ ਹਜ਼ਾਰ ਰੁਪਈਆ। ਝੂਠ ਬੋਲਣਾ ਤੁਸੀਂ ਆਪਣੇ ਇੰਸਟਾਗ੍ਰਾਮ ਤੇ, ਵਧੀਆ, ਝੂਠ ਦੀ ਤਰੱਕੀ ਹੋ ਰਹੀ ਆ, ਵਧੀਆ ਇਹ ਤਾਂ ਗੱਲ। ਵਿੱਕੀ ਬਾਈ ਹਾਂ, ਸੱਚ ਇਕੱਲਾ ਹੀ ਰਹਿ ਜਾਂਦਾ ਹਮੇਸ਼ਾ, ਮੈਂ ਦੇਖਿਆ। ਝੂਠ ਬਹੁਤ ਭੀੜ ਹੁੰਦੀ ਹੈ ਝੂਠ ਦੀ, ਬੜੇ ਇਕੱਠੇ ਫਿਰਦੇ ਹੋ ਝੂਠ। ਉਹ ਭਾਰੀ ਵੀ ਹੁੰਦਾ ਨਾ ਸੱਚ ਫਿਰ ਇਹਨਾਂ ਤੇ। ਹੁਣ ਦੇਖ ਲਓ, ਮੇਰੇ ਨਾਲ ਕੋਈ ਗੱਲ ਥੋੜੀ ਕਰ ਪਾਉਂਦਾ ਇਹਨਾਂ ਚੋਂ, ਕਿਸੇ 'ਚ ਹਿੰਮਤ ਨਹੀਂ ਹੈ। ਨਾਲੇ ਐਨ ਸਿੱਧੇ ਕਮੈਂਟ ਪਾਉਣਾ ਮੈਂ ਇਹਨਾਂ ਨੂੰ ਠੋਕ ਕੇ, ਕੋਈ ਨਹੀਂ। ਅੱਛਾ, ਗਗਨ ਮਹਿਰਾ ਜੀ ਹੱਲੇ ਨਹੀਂ ਦੇਖੀ, ਉਹ ਕਹਿੰਦੇ। ਸੱਚ ਬੋਲਣਾ ਬਹੁਤ ਔਖਾ ਵੀਰਿਓ, ਬਹੁਤ ਔਖਾ। ਉਹ ਫਿਰ ਬੰਦਾ ਰੱਬ ਹੀ ਡਿਊਟੀ ਲਾਉਂਦਾ, ਅੜਿਆ ਹੀ ਬੰਦਾ ਬੋਲਦਾ। ਨਾਲੇ ਫਿਲਮਾਂ ਵਾਲੇ ਜਦੋਂ ਫਿਰ ਗਾਣਿਆਂ ਵਾਲੇ ਫਿਲਮਾਂ ਬਣਾਉਣ ਲੱਗਣਗੇ ਤੇ ਦੂਜੇ ਦੇ ਕੰਮ ਦਾ ਤਾਂ ਘਾਣ ਹੀ ਕਰਨਗੇ ਫਿਰ, ਇੱਦਾਂ ਹੀ ਹੁੰਦਾ। ਤੇ ਸਨੀ ਸਿੰਘ, ਸਿਰੇ ਦੀਆਂ ਖੱਚਾਂ ਤੇ ਗਈਆਂ, ਸਿਰੇ ਦੀਆਂ ਖੱਚਾਂ ਤੇ ਗਈਆਂ, ਕਿਹਨੂੰ ਕਹੀ ਜਾਂਦੇ ਭਾਜੀ? ਕੋਈ ਗੱਲ ਨਹੀਂ ਸਨੀ ਭਾਜੀ, ਕੋਈ ਨਹੀਂ, ਸਾਨੂੰ ਵੀ ਬੋਲਣਾ, ਕੋਈ ਚੱਕਰ ਨਹੀਂ। ਸਿਰੇ ਦੀਆਂ ਖੱਚਾਂ ਤੇ ਗਈਆਂ। ਵਿੱਕੀ ਦੱਤਾ ਸਾਹਿਬ, ਮੈਂ ਤੁਹਾਨੂੰ ਦੱਸਾਂ, ਬਹੁਤ ਰਿਸਪੈਕਟ, ਠੀਕ ਹੈ, ਚੰਗੀ ਗੱਲ ਹੈ, ਪਰ ਅਸੀਂ ਵੀ ਕੋਈ ਬੋਲੇ, ਮੈਂ ਦੇਖੋ ਗਲਤੀਆਂ ਮੈਂ ਵੀ ਕੀਤੀਆਂ, ਪਰ ਮੈਂ ਐ ਨਹੀਂ ਕੀਤਾ। ਇਹ ਲੋਕ ਇਦਾਂ ਦੇ ਸੀ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਫਿਲਮੀਆਂ ਨੂੰ ਕਿ ਇਹ ਇਦਾਂ ਦਾ ਅੜਬ ਜਿਹਾ ਬੰਦਾ। ਮੇਰਾ ਜਦੋਂ ਫੁੱਲ ਕੰਮ ਚੱਲਦਾ ਸੀ, ਕਈ ਮੈਨੂੰ ਕਹਿੰਦੇ ਆ ਤੂੰ ਵਿਹਲਾ ਰਹਿਣਾ ਤਾਂ, ਜਦ ਮੇਰਾ ਫੁੱਲ ਕੰਮ ਚੱਲਦਾ ਸੀ ਮੈਂ ਉਦੋਂ ਵੀ ਧਰਮਿੰਦਰ ਬਾਰੇ ਪੋਸਟ ਪਾਈ, ਉਦੋਂ ਮੈਂ ਆ ਕੀ ਨਾਂ ਹੈਗਾ ਭੱਲੇ ਬਾਰੇ ਪਾਈ, ਸਿੱਧਾ ਠੋਕ ਕੇ ਚੱਲਦਾ ਸੀ ਮੈਂ। ਉਦੋਂ ਹੀ ਲੋਕ ਮੇਰੇ ਨਾਲ ਫੋਟੋ ਖਿਚਾਉਣ ਹਟ ਗਏ ਸੀ, ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਬੰਦਾ ਸੱਚ ਵਾਲਾ, ਇਹ ਕਿਸੇ ਨਾ ਕਿਤੇ ਦਿਨ ਜਿੱਦਣ ਗਲਤ ਹੋਇਆ ਇੱਦਾਂ ਹੋ ਜਾਊ। ਗਿੱਪੀ ਐਂਡ ਪਾਰਟੀ ਤੇ ਹੋਰ, ਅੱਛਾ ਅੱਛਾ, ਉਹਨਾਂ ਨੂੰ ਕਹਿੰਦੇ। ਉਹ ਯਾਰ ਦੇਖੋ ਫਿਲਮ ਲਈ ਕੀ ਕੁਛ ਕਰੀ ਜਾਂਦੇ ਆ, ਮੈਂ ਹੈਰਾਨ ਹੈ ਇਹਨਾਂ ਲੋਕਾਂ ਤੋਂ।
ਇੰਨਾ ਝੂਠ ਵੀ ਉਹਨਾਂ ਖ- ਜਿੰਨਾ ਖਰਚਾ ਤੁਸੀਂ ਸੱਤ ਸੱਤ ਹਜ਼ਾਰ ਰੁਪਏ ਇੰਸਟਾਗ੍ਰਾਮ ਤੇ ਇੱਧਰ ਉੱਧਰ ਝੂਠ ਬੋਲਣ ਦਾ ਦਿੰਦੇ ਹੋ, ਉਹ ਤੁਸੀਂ ਫਿਲਮ ਤੇ ਲਾ ਲਓ ਨਾ, ਉਹ ਆਪਣਾ ਕਰੋੜ ਕਰੋੜ ਘਟਾ ਲਓ, ਕਰੋੜਾਂ 'ਚ ਮੰਗ ਲੈਂਦੇ ਆ। ਹੁਣ ਟਿਪਸ ਨਹੀਂ ਬਣਾਉਂਦੀ ਇੱਦਾਂ ਦੇ ਨਾ ਫਿਲਮ। ਮਨਦੀਪ ਭਾਈ ਸਾਹਿਬ ਤਾਂ ਸਿਆਣੇ ਸੀ, ਮੈਂ ਉਹਨਾਂ ਨੂੰ ਮਿਲਿਆ ਵੀ ਹੈ, ਪਤਾ ਨਹੀਂ ਫਿਰ ਕਿੱਦਾਂ ਉਹਨਾਂ ਨੇ ਕੀ ਕੀ ਕੀਤੀ, ਕਿਉਂ ਕੀਤੀ ਇੱਦਾਂ ਫਿਲਮ। ਉਹਨੇ ਨਹੀਂ ਸੋਚਿਆ ਯਾਰ ਵੀ ਧੂਤਾ ਘੱਟ ਉਮਰ ਦਾ ਫੁੱਫੜ ਨਹੀਂ ਲੱਗਦਾ, ਜਾਂ ਫਿਰ ਨਕਲੀ ਫੁੱਫੜ ਜਾਂ ਕੁਛ ਹੋਊਗਾ। ਹੋਰ ਸੁਣਾਓ ਮਿੱਤਰੋ। ਅੱਛਾ, ਕਹਿਣਾ ਬਹੁਤ ਸੌਖਾ ਹੁੰਦਾ, ਮੇਰੀ ਫੇਸਬੁੱਕ ਫੈਮਿਲੀ, ਮੇਰੀ ਯੂਟਿਊਬ ਫੈਮਿਲੀ, ਫੈਮਿਲੀ ਵਾਲੇ ਫਿਲਮ, ਮੇਰੀ ਫਿਲਮ ਫੈਮਿਲੀ, ਇਹ ਫਿਲਮ ਫੈਮਿਲੀ ਫੂਮਲੀ ਵਾਲੇ ਕਿੱਥੇ ਖੱਚ ਨੇ ਇਹ? ਮੈਂ ਸਹੀ ਕਹਿੰਦੇ ਸੀ, ਖੱਚ ਕਹਿੰਦੇ ਇਹਨਾਂ ਨੂੰ। ਫੈਮਿਲੀ ਫੂਮਲੀ ਵਾਲੀਆਂ ਜਿਨਸਾਂ ਨਹੀਂ ਹੈਗੀਆਂ ਇਹ, ਬੜੇ ਖਤਰਨਾਕ ਨੇ। ਇਹਨਾਂ ਤੇ ਮੈਂ ਕੱਲ੍ਹ ਸ਼ੇਰ ਬੋਲਣਾ ਹੈ ਇੱਕ, ਮੈਂ ਪਾਇਆ ਕਮੈਂਟ, ਕਮੈਂਟ ਪੜ੍ਹ ਕੇ ਵੀ ਨਹੀਂ ਉਹਨਾਂ ਨੂੰ ਸ਼ਰਮ ਆਉਂਦੀ। ਅੱਛਾ ਜੀ, ਹੂੰ। ਕਹਿੰਦੇ ਵਿੱਕੀ ਦੱਤਾ ਸਾਹਿਬ ਕਹਿੰਦੇ ਆਈ ਆਈ ਕਹਿੰਦੇ ਬਾਈ ਜੀ ਆਈ ਨੋ ਅਬਾਊਟ। ਅੱਛਾ, ਉਹਨਾਂ ਬਾਰੇ ਮਤਲਬ ਇੰਨੀ ਕੁ ਆਉਂਦੀ ਮੈਨੂੰ ਅੰਗਰੇਜ਼ੀ ਦੱਤਾ ਸਾਹਿਬ ਕਿ ਉਹਨਾਂ ਬਾਰੇ ਮੈਂ ਜਾਣਦਾ। ਸਨ ਆਫ ਸਰਦਾਰ, ਅੱਛਾ ਸਨ ਆਫ ਸਰਦਾਰ, ਹਾਂ ਦੇਖੋ ਕੀ ਬਣਦਾ ਇਹਦਾ। ਅੱਛਾ, ਐਲੀ ਤੁਹਾਡੇ ਵੱਡੇ ਬ੍ਰਦਰ ਨੇ, ਮਾਈ ਬਿਗ ਬ੍ਰਦਰ ਐਲੀ, ਉਹ ਵੈਰੀ ਗੁੱਡ। ਉਹ ਐਲੀ ਸਾਹਿਬ ਦਾ ਯਾਰ ਨੰਬਰ ਚਾਹੀਦਾ ਆਪਾਂ ਨੂੰ, ਉਹਨਾਂ ਨਾਲ ਮੈਂ ਗੱਲ ਕਰਨੀ ਚਾਹੁੰਦਾ। ਬੰਦਾ ਤਾਂ ਉਹ ਮੈਨੂੰ ਮੈਨੂੰ ਵੀ ਵਧੀਆ ਲੱਗਿਆ ਬੰਦਾ ਉਹ, ਕਿਉਂ ਬਾਹਰਲੇ ਬੰਦੇ ਵੈਸੇ ਹੀ ਬਾਹਰ ਜਾ ਕੇ ਬੰਦੇ ਨਾਲ ਚੰਗੇ ਹੋ ਜਾਂਦੇ ਆ। ਭਾਜੀ ਮੈਂ ਦੇਖੋ ਸਨੀ ਭਾਜੀ ਤੁਹਾਨੂੰ ਸਹੀ ਦੱਸਾਂ ਜੀ, ਮੈਂ ਪੰਜਾਬੀ ਫਿਲਮਾਂ ਦੇਖਣੋਂ ਹਟ ਗਿਆ ਜਦੋਂ ਦਾ ਮੈਨੂੰ ਪਤਾ ਲੱਗ ਗਿਆ ਘਾਣ ਕਰਦੇ ਆ ਸਰਦਾਰ ਜੀ। ਮੈਂ ਦੇਖੀ ਇੰਨੀ ਦੁਰ ਫਿਟੇ ਮੂੰਹ ਫਿਲਮ, ਉਹ ਗੇਮ ਕਰ ਦਿੱਤੀ ਜੀ, ਉਹ ਬੈਨ ਹੋ ਗਈ, ਬੈਨ ਹੋ ਗਈ, ਬਾਹਰ ਚਲਾ ਲਈ। ਅਠਾਰਾਂ ਅਠਾਰਾਂ ਪੌਂਡ ਥੋੜ੍ਹੇ ਨਹੀਂ, ਬਾਹਰ ਦੇ ਲੋਕ ਦੁਖੀ ਹੋ ਗਏ। ਹੁਣ ਉਹ ਇੰਨਾ ਕੁ ਝੂਠਾ ਸਮਝਣ ਲੱਗ ਪਏ ਸਾਡੀ ਲਾਈਨ ਨੂੰ। ਚਲੋ ਮੇਰੀ ਇੱਜ਼ਤ ਤਾਂ ਬਚੀ ਉਹ, ਮੈਂ ਸੱਚ ਬੋਲਦਾ ਕਰਕੇ। ਮੈਂ ਦੇਖੀ ਨਹੀਂ ਜੀ ਦਾਰੋ, ਤੇ ਬਾਕੀ ਜਦੋਂ ਦੇਖੂੰਗਾ ਤਾਂ ਜ਼ਰੂਰ ਦੱਸੂੰਗਾ। ਉਹ ਭਾਈ ਸਾਹਿਬ ਨੇ ਮੇਰੇ ਕਹਿਣ ਤੇ ਪੋਸਟ ਪਾਤੀ ਮਾਤਾ ਲਈ, ਇਹ ਵੱਡੀ ਗੱਲ ਹੈ। ਪਰ ਇਹ ਸਾਰੇ ਇੱਕ ਹੋ ਜਾਂਦੇ ਆ, ਚੰਗੇ ਬੰਦੇ ਨੂੰ ਤਾਂ ਨਹੀਂ ਟਿਕਣ ਦਿੰਦੇ। ਤੇ ਬਾਕੀ ਗੱਲਬਾਤ ਹੋ ਗਈ ਇੰਨੇ ਕੁ ਬੰਦਿਆਂ ਨਾਲ ਆਪਣੀ, ਬਹੁਤ ਵਧੀਆ। ਵਿੱਕੀ ਦੱਤਾ ਸਾਹਿਬ, ਇਹ ਮੈਂ ਤੁਹਾਨੂੰ ਪੁੱਛਿਆ ਨੰਬਰ ਦਾ, ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਮੈਂ ਕਿਤੇ।
ਦੱਤਾ ਸਾਹਿਬ ਦੀ ਅੰਗਰੇਜ਼ੀ ਬੜੀ ਖਤਰਨਾਕ ਆ ਭਰਾਵਾ। My big brother Elly Mangat singer know about fake peoples. ਹਾਂ, ਮੈਂ ਤੁਹਾਡੇ ਨਾਲ ਗੱਲਾਂ ਕਰ ਕਰਕੇ ਸਿੱਖ ਜਾਣੀ ਆ। ਮੇਰੀ ਵਾਈਫ ਬਹੁਤ ਬੋਲਦੀ ਹੈ ਅੰਗਰੇਜ਼ੀ, ਮੈਂ ਤਾਂ ਨਹੀਂ ਬੋਲਦਾ। ਉਹ ਕਈ ਵਾਰ ਮੇਰੇ ਨਾਲ ਵੀ ਲੱਗ ਪੈਂਦੀ, ਮੈਂ ਕਹਿੰਦਾ ਉਹਨੂੰ ਪਰੇ ਰੱਖ ਆਪਣੀ ਅੰਗਰੇਜ਼ੀ ਅੰਗਰੂਜੀ ਉਹਦੇ ਬਸ। ਸਨੀ ਭਾਜੀ ਕਹਿੰਦੇ ਪਰ ਸਾਡਾ ਮਨ ਹੋ ਸਕਦਾ ਤੁਹਾਡੀ ਵੀਡੀਓ। ਆਪਾਂ ਸਨੀ ਸਾਹਿਬ ਜਿੱਦਣ ਬਣਾਉਣਾ ਨਾ, ਤਿੰਨ ਸੌ ਵਾਲਿਆਂ ਨੂੰ ਤੁਹਾਡਾ ਮੈਸੇਜ ਮਿਲ ਗਿਆ, ਇੰਟਰ ਇੰਟਰਵਿਊ ਲਈ ਕਾਲ ਆਊਗੀ। ਪੱਕਾ ਪੱਕਾ ਜੀ, ਮੈਂ ਚਾਹੁੰਦਾ ਆਵੇ ਹਨਾ, ਕਿਉਂਕਿ ਦੇਖੋ ਉਹਨਾਂ ਦੇ ਜੇ ਕੋਈ ਉਹਨਾਂ ਨੂੰ ਸਵਾਲ ਹੈ, ਔਖੇ ਫਿੱਕੇ ਸਵਾਲ ਵੀ ਮੈਂ ਜਵਾਬ ਦਊਂਗਾ ਉਹਨਾਂ ਦੇ, ਉਹਨਾਂ ਨੂੰ ਦੱਸੂਗਾ ਵੀ ਐ ਨਹੀਂ ਐ। ਉਹ ਬੰਦੇ ਵੀ ਵਧੀਆ ਲੱਗਦੇ ਆ ਜੀ, ਵਧੀਆ ਗੱਲ। ਮੈਂ ਉਹਨਾਂ ਨੂੰ ਚਲੋ ਚਾਹੁੰਦਾ ਤਾਂ ਹੈ, ਕਿਉਂਕਿ ਮੈਨੂੰ ਚੈਨਲ ਬਾਰੇ ਪਤਾ ਨਹੀਂ, ਚੈਨਲ ਐਸਾ ਚਲਾਉਣਾ ਚਾਹੁੰਦਾ ਵੀ ਚਲੋ ਪੈਸੇ ਵੀ ਆਉਣ ਫਿਰ ਇਹਦਾ ਹਨਾ। ਪਰ ਸਾਡਾ ਮਨ ਕੁਛ ਹੋ ਸਕਦਾ ਤੁਹਾਡੀ ਵੀਡੀਓ, ਪਰ ਸਾਡਾ ਮਨ ਕੁਛ ਹੋ ਸਕਦਾ ਤੁਹਾਡੀ ਵੀਡੀਓ, ਸਕਦਾ ਤੁਹਾਡੀ ਵੀਡੀਓ। ਚਲੋ ਕੋਈ ਨਹੀਂ ਸਨੀ ਭਾਜੀ। ਹੈਸ਼ ਟੂ, ਇਹ ਹੈਸ਼ ਵਨ, ਇਹ ਕੀ ਆਉਂਦਾ ਹੈ? H M Dhillon story, H S Dhillon ਕਹਿੰਦੇ ਆ ਬਈ ਇੱਕ ਵਾਰ ਆਪਣੀ ਸਾਰੀ ਸਟੋਰੀ ਦੱਸੋ, ਕੀ ਕੀ ਕੀਤਾ ਇਹਨਾਂ ਨਾਲ ਤੁਹਾਡਾ। ਦੇਖੋ ਮੈਂ ਇੱਕ ਉਹ ਬੰਦਾ ਸੀ ਜਿਹਨੇ ਥੀਏਟਰ ਨਹੀਂ ਕੀਤਾ ਸੀ ਕੁਛ ਨਹੀਂ, ਮੈਂ ਇੱਦਾਂ ਹੀ ਆਇਆ ਸੀ ਇਸ ਲਾਈਨ 'ਚ। ਇਹਨਾਂ ਨੂੰ ਕੰਮ ਨਾ ਮੁੰਬਈ ਮਿਲੇ, ਮੈਨੂੰ ਕੰਮ ਦੀ ਕਮੀ ਨਾ। ਇਹ ਸੜਦੇ ਸੀ ਮੇਰੇ ਤੋਂ, ਰੌਣੀ ਰੂਣੀ ਵਰਗੇ ਇੱਦਾਂ ਦੇ ਬਹੁਤ ਜਿੰਨੇ ਸੀ ਇੱਥੇ ਸੜਦੇ ਸੀ ਬਹੁਤ ਜ਼ਿਆਦਾ। ਫਿਰ ਇਹਨਾਂ ਨੇ ਹੋਰ ਤਾਂ ਜੁਗਾੜ ਲੱਗਾ ਨਹੀਂ। ਪਹਿਲਾਂ ਪਹਿਲਾਂ ਤਾਂ ਮੇਰਾ ਰੌਲਾ ਪਿਆ ਬਹੁਤ ਵੀ ਐਕਟਰ ਬਹੁਤ ਵਧੀਆ। ਫਿਰ ਇੱਕ ਇਕੱਠ ਕਰ ਲਿਆ ਰਾਜ ਝਿੰਜਰ ਵਰਗੇ ਹੋਰ ਇੱਦਾਂ ਦੇ ਰੌਣੀ ਰੂਣੀ, ਇੱਕੋ ਹੀ ਗੱਲ, ਦਾਰੂ ਬਹੁਤ ਪੀਂਦਾ। ਉਹ ਸਾਲਿਓ ਤੁਹਾਡੇ ਮੈਂ ਦੂਏ ਤੋਂ ਲੈ ਕੇ ਪੀਂਦਾ, ਮੈਂ ਆਪ ਦੀ ਪੀਂਦਾ ਸੀ, ਨਾਲੇ ਇਹਨਾਂ ਨੂੰ ਪਿਲਾਉਂਦਾ ਸੀ। ਹੈਂ, ਸਭ ਤੋਂ ਪੀਂਦੇ ਰਹੇ ਸਾਰੇ ਤੇ ਗੱਲਾਂ ਬੜਬੜੀਆਂ। ਅੱਛਾ, ਮਨ ਖੁਸ਼ ਹੋ ਜਾਂਦਾ ਤੁਹਾਡਾ ਸਾਡੀ ਵੀਡੀਓ ਦੇਖ ਕੇ। ਅੱਛਾ ਅੱਛਾ ਭਾਜੀ, thank you ਯਾਰ ਸਨੀ ਭਾਜੀ, ਬਹੁਤ ਮਿਹਰਬਾਨੀ ਤੁਹਾਡੀ। ਅੱਜ ਮੈਨੂੰ ਫੋਨ ਆਇਆ ਸੀ ਇੱਥੋਂ ਰਾਜਸਥਾਨ ਤੋਂ ਕਿ ਬਿਰਧ ਆਸ਼ਰਮ 'ਚ ਉਹ ਦੇਖਦੇ ਆ ਬਹੁਤ ਆਪਣੀਆਂ ਵੀਡੀਓ, ਕਮੈਂਟ ਉਹ ਪਹਿਲਾਂ ਦੇ ਪਾਉਂਦੇ ਆ। ਮੈਨੂੰ ਉਹਨਾਂ ਨਾਲ ਗੱਲ ਕਰਕੇ ਵਧੀਆ ਲੱਗਾ। ਉਹਨਾਂ ਨੇ ਮੈਨੂੰ ਕਿਹਾ ਅਸੀਂ ਤੇਰੇ ਨਾਲ, ਤੈਨੂੰ ਜੋ ਸਾਡੇ ਸਾਥ ਦੀ ਲੋੜ ਆ ਦੱਸੀ। ਮੈਂ ਕਿਹਾ ਸਾਥ ਦੀ ਲੋੜ ਤਾਂ ਇੰਨੀ ਕੁ ਪੈ ਸਕਦੀ, ਬੁੱਢਾ ਹੋ ਕੇ ਤੁਹਾਡੇ ਆਸ਼ਰਮ 'ਚ ਜਗ੍ਹਾ ਹੈਗੀ ਆ ਹੁਣ, ਹੁਣ ਜਾਣੀ ਇਹਨਾਂ ਦੀ ਰੇਲ ਹੋਰ ਜ਼ਿਆਦਾ ਬਣਾਵਾਂਗੇ, ਇੱਦਾਂ ਕਰ ਲਾਂਗੇ। ਆਪਾਂ ਨੂੰ ਟਿਕਾਣਾ ਤਾਂ ਹੈਗਾ ਹੀ ਆ।
ਠੀਕ ਹੈ ਸਨੀ ਜੀ, ਮਿਹਰਬਾਨੀ ਬ੍ਰਦਰ, ਤੁਹਾਡਾ ਮਨ ਖੁਸ਼ ਹੁੰਦਾ। ਅੱਜ ਆਪਾਂ ਤੇਰਾਂ ਮਿੰਟ ਗੱਲ ਕੀਤੀ ਹੈ। ਕੋਈ ਨਹੀਂ, ਹੁਣ ਆਪਾਂ ਜ਼ਿਆਦਾ ਦੇਰ ਵੀ ਰਿਹਾ ਕਿ ਬੁੱਧਵਾਰ ਮੈਂ ਆਇਆ ਨਹੀਂ ਨਾ, ਨੈੱਟ ਨਹੀਂ ਚੱਲਦਾ ਸੀ। ਸੰਡੇ ਛੇ ਵਜੇ ਆਉਂਗਾ ਮੈਂ, ਸੰਡੇ ਸ਼ਾਮ ਨੂੰ। ਤੇ ਇੱਕ ਕਹਾਣੀ ਲੱਭ ਰਿਹਾ ਜਤਿੰਦਰ ਮੋਹਰ ਬਾਰੇ, ਉਹ ਜਿਹਨੇ ਮੌੜ ਬਣਾਈ ਸੀ ਪਹਿਲਾਂ, ਜਿਹੜਾ ਮੈਨੂੰ ਭਾਈ ਬਣਾ ਕੇ ਪੰਜਾਬ ਲੈ ਗਿਆ, ਭਰਾ ਭਰਾ ਕਰਕੇ ਮਾਰ ਗਿਆ, ਉਹ ਮੇਰੇ ਨਾਲ ਫੋਟੋ ਤੱਕ ਨਹੀਂ ਖਿਚਾਉਂਦਾ ਸੀ। ਉਹਦੇ ਬਾਰੇ ਇੱਕ ਕਹਾਣੀ ਮੈਂ ਪਾਉਂਗਾ ਛੇਤੀ, ਛੱਡਣੇ ਨਹੀਂ ਹੈਗੇ ਹੁਣ ਮੈਂ ਇਹ, ਕੋਈ ਚੱਕਰ ਨਹੀਂ, ਠੋਕ ਕੇ ਰੱਖਾਂਗੇ ਇਹਨਾਂ ਨੂੰ। ਅੱਛਾ, ਦੱਤਾ ਸਾਹਿਬ ਕਹਿੰਦੇ ਆਪਣਾ ਵੀਡੀਓ ਫੇਸਬੁੱਕ ਤੇ ਹੀ ਪਾਇਆ ਕਰੋ, ਪੰਜਾਬ 'ਚ ਬਹੁਤ ਲੋਕ ਸੱਚ ਦਾ ਸਾਥ ਦੇਣ ਦਿੰਦੇ ਆ, ਦੇਣਗੇ ਜੀ। ਪਤਾ ਨਹੀਂ ਯਾਰ, ਮੈਨੂੰ ਨਹੀਂ ਲੱਗਦਾ ਬਾਬਿਓ, ਪੰਜਾਬ ਦੇ ਲੋਕ ਤਾਂ ਹੋਇਓ ਆ ਸੋਨੂ ਸੀਤੋ ਵਾਲੀ ਆ, ਇਦਾਂ ਦਿਆਂ ਦੇ ਮਗਰ ਕਿੱਥੋਂ ਸੁਣਦੇ ਆ। ਗਿੱਪੀ ਮੈਨੂੰ ਮਿਲਿਆ ਸੀ ਸ਼ਿਮਲੇ ਜੀ ਇੱਕ ਵਾਰ ਪਹਿਲੀ ਵਾਰ, ਇਹਨਾਂ ਨਾਲ ਉਹ ਵੀ ਸੀਗਾ ਮੇਰਾ ਖਿਆਲ ਜੁੱਧਵੀਰ ਮਾਨਕ, ਹਾਂ ਉਹ ਵੀ ਇਹਨਾਂ ਦਾ ਹੀ। ਹੁਣ ਕਰਤਾ ਕਹਾਣ ਜੀ ਫਿਲਮ ਇੰਡਸਟਰੀ ਦਾ, ਹੁਣ ਹੋ ਗਿਆ ਕੰਮ, ਭੋਗ ਪੈਣਾ ਬਾਕੀ ਆ ਬਸ। ਉਹ ਤਾਂ ਕੋਈ ਵਧੀਆ ਹੈ ਯਾਰ, ਜਿਹੜੇ ਆ ਸ਼ਾਮਲੇ ਫਿਰਦੇ ਸਾਰੇ ਭੁੱਖੇ ਹੀ ਮਰਨ ਇੱਕ ਵਾਰ, ਸਵਾਦ ਆ ਜੇ, ਵਧੀਆ ਆ। ਹੁਣ ਇਹ ਗੱਲ ਨੂੰ ਕਹਿਣਗੇ ਬਈ ਆ ਇਹ ਸੁੱਖਾਂ ਸੁੱਖਾਂ ਕੀ ਸੁੱਖ, ਅਸੀਂ ਤਾਂ ਕਹਿੰਨੇ ਤੁਸੀਂ ਤਾਂ ਕਰਤਾ ਸਾਲਿਓ, ਹਨਾ। ਗਿੱਪੀ ਬਾਰੇ ਪਾਈ ਸੀ ਵੀਡੀਓ, ਮੈਂ ਪਾਈਆਂ ਆ ਪਹਿਲਾਂ ਗਿੱਪੀ ਬਾਰੇ ਵੀ ਜੀ। ਹਾਂ ਨਹੀਂ, ਪੰਜਾਬ ਦੇ ਬਹੁਤ ਘੱਟ ਲੋਕ ਆ, ਮੈਂ ਇਦਾਂ ਨਹੀਂ ਕਹਿੰਦਾ ਵੀ ਸਾਰੇ, ਪੰਜਾਬ 'ਚ ਬਹੁਤ ਘੱਟ ਲੋਕ ਤਾਦਾਦ ਰਹਿ ਗਈ ਜਿਹੜੇ ਸੱਚ ਸੁਣਨਾ ਚਾਹੁੰਦੇ ਆ, ਸੱਚੀ ਗੱਲ ਕਰਨਾ ਚਾਹੁੰਦੇ ਆ ਨਾ। ਹਾਂ, ਟੋਕਰਾ ਟੀਵੀ ਵਾਲਿਆਂ ਨਾਲ ਸਨੀ ਭਾਈ ਸਾਹਿਬ ਮੇਰੀ ਗੱਲ ਹੋਈ ਸੀ, ਉਹਦੀ ਮੰਮੀ ਨੂੰ ਹਨਾ ਟੋਕਰਾ ਟੀਵੀ ਮੇਰਾ ਮੁੰਡਾ ਵਾਪਸ ਕਰ ਦੇ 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 ਕਰ ਦੇਣ ਤੇ ਕੱਢਣਾ, ਉਹ ਕਹਿੰਦੀ ਟੋਕਰਾ ਟੀਵੀ। ਹਾਂ ਟੋਕਰਾ ਟੀਵੀ ਤਾਂ ਯਾਰ ਮੈਂ ਵੀ ਉਹ ਦੇਖੇ, ਮੇਰੇ ਨਾਲ ਵੀ ਉਹਨਾਂ ਨਾਲ ਗੱਲ, ਮੈਨੂੰ ਤਾਂ ਬਾਹਲੇ ਗੱਲਾਂ ਵਾਲੇ ਲੱਗੇ, ਮਿਆਰੀ ਨਹੀਂ। ਜਰਨੈਲ ਬਾਰੇ ਬਹੁਤ ਗੱਲਾਂ ਕਰਦੇ ਸੀ ਮੇਰੇ ਨਾਲ ਉਹ। ਪਰ ਦੇਖੋ ਕਰਤੂਤਾਂ ਸਾਹਮਣੇ ਦੱਤਾ ਸਾਹਿਬ ਨਹੀਂ ਆਉਣੀਆਂ, ਤੁਸੀਂ ਸਦੀਆਂ ਤੋਂ ਕੋਈ ਬੋਲਿਆ ਹੀ ਨਹੀਂ ਯਾਰ। ਤੁਸੀਂ ਸੋਚ ਕੇ ਦੇਖੋ, ਚਮਕੀਲਾ ਮਾਰਿਆ ਕਿਹਨਾਂ ਨੇ? ਕਲਾਕਾਰਾਂ ਨੇ। ਉਹਨੂੰ ਕੋਈ ਹੋਰ ਨਾਂ ਦੇ ਦਿੱਤਾ। ਦਿਲਸ਼ਾਦ ਅਖਤਰ ਲੈ ਲਓ ਬਾਈ, ਇਹ ਗੇਮਾਂ ਬਹੁਤ, ਕੋਈ ਨਹੀਂ ਬੋਲਿਆ ਇੰਡਸਟਰੀ 'ਚ। ਦਿਲਸ਼ਾਦ ਅਖਤਰ ਵਰਗਾ ਕਿਤੇ ਬਣ ਜਾਣਾ ਯਾਰ ਕਿਸੇ ਨੇ, ਕੈਸਾ ਸਿੰਗਰ।
ਹਨਾ। ਤੇ ਕੋਈ ਨਹੀਂ, ਚਲੋ ਹੁਣ ਗੱਲਬਾਤ ਬਹੁਤ ਹੋ ਗਈ, ਸੋਲਾਂ ਸਤਾਰਾਂ ਮਿੰਟ ਹੋ ਗਏ। Thank you ਮੇਰੇ ਭਰਾਵਾਂ ਦਾ ਸਾਰਿਆਂ ਦਾ, ਬ੍ਰਦਰ thank you ਦਿਲ ਤੋਂ। ਇਹਨਾਂ ਵਾਂਗੂ ਨਹੀਂ ਹੈਗਾ ਮੈਂ YouTube family, Facebook family, ਇਹਦਾ ਹੈਗੇ ਤਾਂ ਹੈਗੇ ਆਪਣੇ ਨਾਲ ਦੇ ਭਰਾ। ਤੁਹਾਡਾ ਆਸਰਾ ਭਰਾਵਾ, ਤੁਹਾਡੇ ਆਸਰੇ ਹੀ ਬੋਲਿਆ, ਤੁਹਾਡੇ ਤੁਹਾਡੇ ਕਿ ਜਿੰਨੇ ਬੰਦਿਆਂ ਕਰਕੇ। ਨਹੀਂ ਉੱਲੂ ਤਾਂ ਬਹੁਤ ਤੁਰੇ ਫਿਰਦੇ, ਸੱਤ ਹਜ਼ਾਰ ਲੈ ਕੇ ਝੂਠ ਬੋਲਣ ਵਾਲੇ ਇੰਸਟਾਗ੍ਰਾਮ ਤੇ ਬਹੁਤ ਨੇ। ਕੱਲ੍ਹ ਨੂੰ ਪਾਉਣਾ ਵੀਡੀਓ, ਕੱਲ੍ਹ ਜਾਂ ਪਰਸੋਂ ਪਾ ਦੂੰਗਾ। ਮਿਹਰਬਾਨੀ, ਸ਼ੁਕਰੀਆ ਵੀਰ ਸਾਰਿਆਂ ਨੂੰ। ਗਗਨ ਮਹਿਰਾ ਸਾਹਿਬ, ਗਿੱਪੀ ਗਰੇਵਾਲ ਪੰਜਾਬੀ ਇੰਡਸਟਰੀ ਦਾ ਕਰਨ ਜੌਹਰ ਬਣ ਗਿਆ। ਸਹੀ ਗੱਲ ਹੈ ਜੀ, ਕਰਨ ਜੌਹਰ ਹੀ ਆ ਉਹ। ਹੱਥ ਉੱਥ ਜਿਹਾ ਵੀ ਉੱਦਾਂ ਮਾਰਨ ਲੱਗ ਪਵੇ। ਮੈਂ ਕਹਿੰਦਾ ਦਲਜੀਤ ਬਣ ਗਿਆ ਗਗਨ ਜੀ, ਹਨਾ। ਲਵ you brother ਸਾਰਿਆਂ ਨੂੰ, thank you, ਸ਼ੁਕਰੀਆ। ਜਾਈਏ ਫਿਰ, ਮਿਹਰਬਾਨੀ।